ਆਵਾਜ਼ ਵੀ ਬਹੁਤ ਹੀ ਜ਼ਬਰਦਸਤ ਆਵਾਜ਼ ਵੀ ਬਹੁਤ ਹੀ ਹਦੀਫੇ ਦੀ ਬੁੰਡੀਆਂ ਜਿੰਦਾਬਾਦ ਹਦੀਫੇ ਦੀ ਬੁੰਡੀਆਂ ਜਿੰਦਾਬਾਦ ਜੁਫਾਦ ਦੀ ਗੋਵਾ ਜਿੰਦਾਬਾਦ ਜੁਫਾਦ ਦੀ ਗੋਵਾ ਜਿੰਦਾਬਾਦ ਹਦੀਫੇ ਦੀ ਬੁੰਡੀਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਸੂਮਾਨ ਤੇ ਕੈਬਨਟ ਮੰਤਰੀ ਸਰਦਾਰ ਰਵੀਸ਼ਿੰਗ ਮੁੰਡੀਆਂ ਜੀ ਉਹਨਾਂ ਦਾ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਇਹ ਯੁੱਧ ਨਸ਼ਿਆਂ ਵਿਰੁੱਧ ਮਹਮ ਚਲਾਈਆ ਉਹ ਤਾਂ ਬਾੜ ਵਾਸੀਆਂ ਨੇ ਵੀ ਪੂਰਾ ਲਾਗਾ ਜੋ ਕਰਦੇ ਹੋਏ ਨਾਲ ਉਹਨਾਂ ਨੇ ਸਹਿਯੋਗ ਦੇਣ ਦੀ ਵੀ ਵਾਦਾ ਕੀਤਾ ਵੀ ਇਹਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਹਾਂ ਕੁਝ ਕੁ ਮੌਕੇ ਵੀ ਰੱਖੀਆਂ ਗਈਆਂ ਇਲਾਕਾ ਨਿਵਾਸੀਆਂ ਦੀ ਜਿਵੇਂ ਇੱਥੇ ਰਮਸ਼ਾਲਾ ਦੀ ਮੰਗ ਸੀ ਜਾਂ ਜਿਹੜੇ ਮਕਾਨ ਸੀ ਗੇਟਰੀਆਂ ਦੀ ਜਿਹੜੀ ਗੱਲ ਸੀ ਸਾਡੇ ਕਾਫੀ ਦਿਨ ਤੋਂ ਇਹਦੀ ਮੰਗ ਸੀ ਕੁਸ਼ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਦੀ ਵੀ ਮੰਨਤੀ ਸੀ ਕਿ ਵੀ ਇਹ ਜਿਹੜੀ ਰਵਿਦਾਦ ਜੀ ਧਰਮਸ਼ਾਲਾ ਇਹਨੂੰ ਉੱਪਰ ਇਹਦੇ ਬਿਲਡਿੰਗ ਬਣਾਈ ਜਾਵੇ ਮੰਤਰੀ ਸਾਹਿਬ ਨੇ ਪ੍ਰੋਟਾ ਦਿੱਤਾ ਆਪਣੇ ਫੰਡ ਵਿੱਚੋਂ ਗ੍ਰਾਂਟ ਵੀ ਦੇ ਕੇ ਗਏ ਨੇ ਵੀ ਇਹਦੀ ਉੱਪਰ ਜਿਹੜੀ ਲੈਂਟਰ ਪਾਵਾਂਗੇ ਜਿਹੜੀ ਰਵਿਦਾਦ ਜੀ ਜਮਾਲਪੁਰ ਜਮਾਲਪੁਰ ਵਾਲੀ ਸਾਈਡ ਆ ਧਰਮਸ਼ਾਲਾ ਉਹਦੇ ਵੀ ਜਿਹੜਾ ਹਰਸ਼ ਦਾ ਕੰਮ ਆ ਉਹ ਵੀ ਪੂਰਾ ਕਰਵਾਉਣਗੇ ਜਿਹੜੇ ਲੋਕਾਂ ਕੋਲ ਰਜਿਸਟਰੀ ਹੈਨੀ ਜੀ ਉਹਨਾਂ ਦਾ ਵੀ ਇਸ ਜਿਸ ਦੀ ਮਾਲਕੀ ਦੇ ਹੱਕ ਦਵਾਉਣਗੇ ਰਾਜ ਡਿਜੈਸਟਰ ਮੁਰਿਆ ਸਾਹਿਬ ਆਏ ਨੇ ਜਨਤਸ ਲੱਖ ਰੁਪਇਆ ਕੇ ਕੀਤੇ ਗਿਣੇ ਦਿੱਤਾ ਜਾਏਗਾ ਤੁਹਾਨੂੰ ਜਿੰਨਾ ਲੱਗ ਰਿਹਾ ਉਹਨਾਂ ਨੂੰ ਵਾਸੀ ਐਸਟੀਮੇਟ ਬਣ ਚੁੱਕਿਆ ਹੈ ਐਸਟੀਮੇਟ ਬਣ ਗਏ ਨੇ ਪਾਸ ਕਰਾਉਣੇ ਬਾਕੀ ਨੇ ਉਹ ਮੇਰੀ ਵੀ ਨੌਲੇਜ ਚ ਮੈਂ ਆਪਣੇ ਤੌਰ ਤੇ ਬਣਵਾਏ ਨੇ ਮੁਰਿਆ ਸਾਹਿਬ ਨੇ ਕਿਹਾ ਸੀ ਮੈਂ ਤੁਹਾਨੂੰ 10 ਲੱਖ ਦੀ ਗ੍ਰਾਂਟ ਦਵਾਂਗਾ ਤੁਸੀਂ ਜਿੱਥੇ ਮਰਜ਼ੀ ਲਾ ਲਓ ਦੋਨਾ ਦੇਨੇ ਦਾ ਵੱਧ ਸੀਗੇ ਪਰ ਦੋ ਧਰਾਂ ਗਾਲਾਂ ਨੂੰ ਦਿੱਤੇ ਨੇ 10 ਲੱਖ ਰੁਪਏ ਇਹ ਉੱਤਰ ਫਰਸ਼ ਦੀ ਡਿਮਾਂਡ ਸੀਗੇ ਇੱਧਰ ਉੱਪਰ ਬਿਲਡਿੰਗ ਬਣਾਉਣੀ ਆ ਛੱਤ ਪਾਉਣੀ ਆ ਜਿੰਨਾ ਵੀ ਜਗ੍ਹਾ ਇਹਦੀ ਲੈਂਟਰ ਪਾਉਣਗੇ ਅੱਜ ਮਾਲ ਨੰਬਰ 22 ਦੇ ਕੌਂਸਲਰ ਸਰਦਾਰ ਜਸਪਾਲ ਸਿੰਘ ਗਰੇਵਾਲ ਜੀ ਸਾਡੇ ਹੋਰ ਜਿਹੜੇ ਇੱਥੋਂ ਦੇ ਮੋਹਤਵਾਰ ਵਰਜਾ ਹਰਦੀਪ ਸਿੰਘ ਸੋਢੀ ਜੀ ਬਲਾਕ ਪ੍ਰਧਾਨ ਜੀ ਸਾਡੇ ਫੋਖਰ ਸਾਹਿਬ ਫੋਖਰ ਅੰਕਲ ਕਰਨ ਚਾਲ ਜੀ ਸਾਰੇ ਹੀ ਪਿੰਡ ਦੇ ਸਾਡੇ ਸਤਕਾਰਯੋਗ ਭਰਾਵਾਂ ਨੇ ਅੱਜ ਜਿਹੜੀ ਯੋਧਨਾ ਸ਼ਹਿਰੂ ਦੇ ਵਿੱਚ ਮਹਿਮਾ ਸਾਡੀ ਚੱਲ ਰਹੀ ਹੈ ਅਜ ਨਸ਼ਾ ਮੁਕਤੀ ਯਾਤਰਾ ਇੱਥੇ ਬਲਾਕ ਕੇ ਹਰ ਇੱਕ ਪੁਰਾਣੇ ਹਰ ਇੱਕ ਭੈਣ ਮਾਤਾ ਨੇ ਇਹ ਸੋਖਾ ਪਈ ਹੈ ਕਿ ਅਸੀਂ ਵੀ ਆਪਣਾ ਜਿਹੜਾ ਵਾਰਡ ਨਸ਼ਮ ਵਾਰਡ ਬਣਾਵਾਂਗੇ ਸੋ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾ ਜੀ ਦਾ ਧੰਨਵਾਦ ਕਰਦੇ ਹਾਂ ਹਰ ਬਜ਼ੁਰਗ ਹਰ ਭੈਣ ਹਰ ਮਾਤਾ ਕਿ ਆਪਾਂ ਪੰਜਾਬ ਨੂੰ ਨਸ਼ਮ ਪੰਜਾਬ ਬਣਾਉਣ ਜਾ ਰਹੇ ਹਾਂ ਸੋ ਅੱਜ ਸਾਰੇ ਮੀਡੀਆ ਦੇ ਵੀਰ ਵੀ ਆਏ ਤੁਹਾਡਾ ਵੀ ਸਾਰਾ ਧੰਨਵਾਦ ਹੈ ਕੋਈ ਵਾਰਡ ਵਾਸੀ ਇਸ ਗੱਲ ਤੋਂ ਵੀ ਖੁਸ਼ ਨੇ ਕਿ ਜਿਹੜਾ ਸਾਨੂੰ 10 ਲੱਖ ਦਾ ਬੀਮਾ ਮੁਖੰਤਰੀ ਸਾਹਿਬ ਜਲਦੀ ਸਿਹਤ ਬੀਮਾ 10 ਲੱਖ ਰੁਪਏ ਦੀ ਬੀਮਾ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ ਉਸ ਬੀਮੇ ਤੋਂ ਵੀ ਖੁਸ਼ ਨੇ ਤੇ ਨਾਲ ਦੀ ਨਾਲ ਵਾਅਦਾ ਕਰਦੇ ਆ ਕਿ ਅਸੀਂ ਜੁੱਧ ਨਾ ਸ਼ਬਦ ਦੇ ਵਿੱਚ ਐਨ ਪੂਰੇ ਪੰਜਾਬ ਦੇ ਤਗੜੇ ਸਪਾਈ ਬਣ ਕੇ ਅਸੀਂ ਸੇਵਾ ਨਿਭਾਵਾਂਗੇ ਸੋ ਸਾਡੇ ਸਾਰੇ ਸਤਕਾਰਯੋਗ ਮੁਖਰ ਸਾਹਿਬ ਛੋਡੀ ਸਾਹਿਬ ਗਰੀਲ ਸਾਹਿਬ ਕਾਲੀ ਜਮਾਲਪੁਰ ਸਾਰੇ ਸੋਨ ਸੋਨ ਸੋਖਰ ਜੀ ਮੈਂ ਕਹਤ ਸੋਨ ਸੋਖਰ ਅੰਕਲ ਜੀ ਸੋ ਸਾਰੇ ਨਾਲ ਮਿਲ ਕੇ ਅਸੀਂ ਜਿਹੜਾ ਪੂਰਾ ਆਪਣਾ ਵਾਰਡ ਇੰਨਾ ਸਾਮਣੇ ਤੁਹਾਨੂੰ ਨਵਾਗੇ ਤੋਂ ਮੈਂ ਅਫਸਰ ਸਹਿਬਾਨ ਵੀ ਨਾਲ ਆਏ ਮੋਂ ਦਾ ਵੀ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਅਰ ਸ਼ਕਾਫਾ ਗਈ ਉਸ ਤੋਂ ਇਲਾਵਾ ਇਹ ਇਲਾਕੇ ਦੀਆਂ ਸਮੱਸਿਆਵਾਂ ਅਤੇ ਵਿਕਾਸ ਦੇ ਕਾਰਜਾਂ ਲਈ ਕੋਈ ਮੰਗਾਂ ਰੱਖੀਆਂ ਹਨ ਜਿਨ੍ਹਾਂ ਨੂੰ ਮੰਤਰੀ ਸਾਹਿਬ ਨੇ ਸਹਿਮਤੀ ਦਿੱਤੀ ਗਈ ਆ ਅਤੇ ਇਹਨਾਂ ਕੰਮਾਂ ਨੂੰ ਜਲਦੀ ਸ਼ੁਰੂ ਕੀਤਾ ਹੋਵੇ ਆਪ ਜੀ ਅੱਗੇ ਦਿੱਤੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਲੱਗਦਾ ਹੈ ਕਿ ਕੰਮ ਜੇ ਜਲਦੀ ਹੋਣੇ ਸ਼ੁਰੂ ਹੋਣਗੇ ਸਾਨੂੰ ਪੂਰੀ ਆਸਾ ਇਹ ਸਾਨੂੰ ਜਲਦੀ ਹੋਣਾ ਹੈ ਕਿਉਂਕਿ ਸਾਡੇ ਕੌਂਸਲ ਸਾਹਿਬ ਬਹੁਤ ਮਿਹਨਤੀ ਨੇ ਔਰ ਬੜੇ ਅੱਗੇ ਵੱਲ ਸੇਕਤਾ ਮੁਕਰ ਰਹੇ ਨੇ ਜੀ